ਚਾਰ ਜੂਨ ਨੂੰ ਲੋਕ ਸਭਾ ਚੋਣਾਂ ਦਾ ਰਿਜ਼ਲਟ ਆ ਜਾਣਾ, ਯਾਨੀ ਕਿ ਕੱਲ੍ਹ ਨੂੰ ਰਿਜ਼ਲਟ ਆ ਜਾਣਾ, ਪਰ ਉਸ ਤੋਂ ਪਹਿਲਾਂ ਜੋੜ ਤੋੜ ਸਿਆਸਤ ਸਾਰਾ ਕੁਝ ਚੱਲ ਰਿਹਾ ਹੈ। ਪਰਮਿੰਦਰ ਸਿੰਘ ਢੀਂਡਸਾ ਨੇ ਇੰਡੀਆ ਜਾਂ ਫਿਰ ਐਨਡੀਏ ਵੱਲ ਜਾਣ ਦੇ ਬਾਰੇ ਇੱਕ ਅਹਿਮ ਗੱਲ ਕਹੀ ਹੈ। ਕੀ ਕਹਿਣਾ ਉਹਨਾਂ ਦਾ, ਤੁਹਾਨੂੰ ਉਹ ਵੀ ਸੁਣਾਉਂਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਨੇ। ਉਹਨਾਂ ਨੇ ਜਦੋਂ ਮੇਰੇ ਸਹਿਯੋਗੀ ਨੇ ਉਹਨਾਂ ਨੂੰ ਪੁੱਛਿਆ ਕਿ ਆਖਿਰਕਾਰ ਪਰਮਿੰਦਰ ਸਿੰਘ ਕਿੱਧਰ ਜਾਣਗੇ ਢੀਂਡਸਾ ਪਰਿਵਾਰ, ਕਿਉਂਕਿ ਦੇਸ਼ ਦੇ ਵਿੱਚ ਐਨਡੀਏ ਦੀ ਸਰਕਾਰ ਬਣਨੀ ਹੈ, ਪਤਾ ਨਹੀਂ ਇੰਡੀਆ ਗੱਠਜੋੜ ਦੀ ਸਰਕਾਰ ਬਣਨੀ ਹੈ, ਤਾਂ ਉਸ ਸਵਾਲ ਦੇ ਜਵਾਬ ਵਿੱਚ ਪਰਮਿੰਦਰ ਸਿੰਘ ਢੀਂਡਸਾ ਨੇ ਬੜਾ ਕਹਿ ਲਈਏ ਕਿ ਨਪਿਆ ਤੁਲਿਆ ਜਵਾਬ ਦਿੱਤਾ ਤੇ ਪਰ ਬਹੁਤ ਅਹਿਮ ਜਵਾਬ ਹੈ, ਤੁਸੀਂ ਵੀ ਸੁਣੋ।
ਕੇਂਦਰ ਦੇ ਵਿੱਚ ਕੀ ਸਮੀਕਰਨ ਦੇਖਦੇ ਹੋ?
ਤੇ ਉਹ ਕੇਂਦਰ ਦੇ ਵਿੱਚ ਅੱਜ ਦੀ ਤਾਂ ਕੋਈ ਵੀ ਟਿੱਪਣੀ ਕਰਨੀ, ਹਰ ਬੰਦਾ ਜਿਹੜਾ ਹੈ ਕਹਿੰਦਾ ਇੰਡੀਆ ਗਠਬੰਧਨ ਵਾਲੇ ਕਹਿੰਦੇ ਆ ਸਾਡੀ ਬਣੂਗੀ, ਐਨਡੀਏ ਵਾਲੇ ਕਹਿੰਦੇ ਸਾਡੀ ਬਣੂਗੀ, ਪਰ ਮੈਂ ਸਮਝਦਾ ਦੇਸ਼ ਵਾਸਤੇ ਇਹ ਚੀਜ਼ ਭਲੇ ਦੀ ਆ ਵੀ ਬਹੁਤ ਵੱਡੀ ਮੈਜੋਰਟੀ ਕਿਸੇ ਨੂੰ ਨਹੀਂ ਮਿਲਣੀ ਚਾਹੀਦੀ। ਸਰਕਾਰ ਜੇ ਘੱਟ ਮੈਜੋਰਟੀ ਵਾਲੀ ਹੋਊਗੀ ਤਾਂ ਉਹ ਸੋਚ ਵਿਚਾਰ ਕੇ ਕੰਮ ਕਰਨਗੇ, ਤਾਨਾਸ਼ਾਹੀ ਨਹੀਂ ਹੋਊਗੀ, ਤੇ ਇਹਦਾ ਜਿਹੜਾ ਹੈ ਦੇਸ਼ ਵਾਸਤੇ ਵੀ ਤੇ ਲੋਕਤੰਤਰ ਵਾਸਤੇ ਵੀ ਇਹ ਚੀਜ਼ ਚੰਗੀ ਹੋਊ।
ਤਾਂ ਤੁਸੀਂ ਸੁਣ ਹੀ ਲਿਆ, ਪਰਮਿੰਦਰ ਸਿੰਘ ਢੀਂਡਸਾ ਦਾ ਇਹ ਮੰਨਣਾ ਹੈ ਕਿ ਦੇਸ਼ ਦੇ ਵਿੱਚ ਪੂਰਨ ਬਹੁਮਤ ਵਾਲੀ ਸਰਕਾਰ ਨਹੀਂ ਆਉਣੀ ਚਾਹੀਦੀ, ਯਾਨੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਐਨਡੀਏ ਦੀ ਸਰਕਾਰ ਨਹੀਂ ਆਉਣੀ ਚਾਹੀਦੀ, ਕਿਉਂਕਿ ਇਸ ਸਮੇਂ ਜੇਕਰ ਮੈਜੋਰਟੀ ਦੇਖੀਏ ਐਗਜ਼ਿਟ ਪੋਲ ਦੇ ਅੰਦਰ ਤਾਂ ਉਹ ਐਨਡੀਏ ਨੂੰ ਮਿਲ ਰਹੀ ਹੈ। ਹਾਲਾਂਕਿ ਧਰਾਤਲ ਦੀ ਸਥਿਤੀਆਂ ਪ੍ਰਸਥਿਤੀਆਂ ਅਲੱਗ ਦਿਖਾਈ ਦਿੰਦੀਆਂ ਨੇ, ਪਰ ਚਲੋ ਆਪਾਂ ਐਗਜ਼ਿਟ ਪੋਲ ਨੂੰ ਮੰਨ ਲੈਂਦੇ ਹਾਂ ਦੋ ਮਿੰਟ ਦੇ ਲਈ ਕਿ ਐਗਜ਼ਿਟ ਪੋਲ ਸਹੀ ਹੋ ਸਕਦੇ ਆ ਤੇ ਐਗਜ਼ਿਟ ਪੋਲ ਦੇ ਹਿਸਾਬ ਨਾਲ ਆ ਰਹੀ ਹੈ। ਪਰ ਪਰਮਿੰਦਰ ਸਿੰਘ ਢੀਂਡਸਾ ਦਾ ਕਹਿਣਾ ਹੈ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਅਜਿਹੇ ਹੋਣ ਨਾਲ ਦੇਸ਼ ਦੇ ਅੰਦਰ ਜਿਹੜਾ ਫੈਡਰਲ ਸਟਰਕਚਰ ਹੈ ਉਹ ਨੁਕਸਾਨਿਆ ਜਾਂਦਾ ਹੈ, ਤਾਨਾਸ਼ਾਹੀ ਜਿਹੜੀ ਆ ਲੋਕਤੰਤਰ ਦੇ ਉੱਤੇ ਹਾਵੀ ਹੋ ਜਾਂਦੀ ਹੈ। ਇਹ ਅਸੀਂ ਪਿਛਲੇ ਦਸ ਸਾਲਾਂ 'ਚ ਦੇਖ ਹੀ ਲਿਆ ਆ। ਤਾਂ ਇਹ ਸਾਰੇ ਕਾਰਨ ਨੇ, ਪਰ ਕੱਲ੍ਹ ਨੂੰ ਰਿਜ਼ਲਟ ਆਉਣਾ, ਰਿਜ਼ਲਟ ਦੇ ਵਿੱਚ ਕੌਣ ਬਾਜੀ ਮਾਰਦਾ ਇਹ ਤਾਂ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਇਸ ਸਮੇਂ ਹਰ ਕਿਸੇ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਵੱਧ ਚੁੱਕੀਆਂ ਨੇ। ਰਿਜ਼ਲਟ ਕਿੰਨਾ ਆਉਂਦਾ ਹੈ, ਕਦੋਂ ਆਉਂਦਾ ਹੈ, ਕਿਵੇਂ ਆਉਂਦਾ, ਇਹ ਸਾਰਿਆਂ ਦੇ ਦੇਖਣ ਦੇ ਵਿੱਚ ਰਹੇਗਾ। ਤੁਸੀਂ ਵੀ ਅਸੀਂ ਸਾਡੇ ਨਾਲ ਜੁੜ ਕੇ ਤੁਸੀਂ ਵੀ ਵੇਖੋਗੇ, ਅਸੀਂ ਤੁਹਾਨੂੰ ਰਿਜ਼ਲਟ ਦੀ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਪਰ ਵੱਡੀ ਗੱਲ ਇਹ ਹੈ ਕਿ ਇਸ ਸਮੇਂ ਪਰਮਿੰਦਰ ਸਿੰਘ ਢੀਂਡਸਾ ਦਾ ਇਹ ਕਹਿਣਾ ਕਿ ਪੂਰਨ ਬਹੁਮਤ ਜਾਂ ਐਬਸੋਲਿਊਟ ਮੈਜੋਰਟੀ ਕਹਿੰਦੇ ਆ ਜਿਹਨੂੰ ਆਪਾਂ, ਉਹ ਨਹੀਂ ਹੋਣੀ ਚਾਹੀਦੀ, ਐਬਸੋਲਿਊਟ ਮੈਜੋਰਟੀ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਜੋ ਕਿ ਦੇਸ਼ ਦੇ ਲਈ ਘਾਤਕ ਹੈ। ਇਹ ਉਹਨਾਂ ਦੀ ਗੱਲ ਕਿਤੇ ਨਾ ਕਿਤੇ ਸਹੀ ਵੀ ਨਜ਼ਰ ਆਉਂਦੀ ਹੈ।
ਕੇਂਦਰ ਦੇ ਵਿੱਚ ਕੀ ਸਮੀਕਰਨ ਦੇਖਦੇ ਹੋ?
ਤੇ ਉਹ ਕੇਂਦਰ ਦੇ ਵਿੱਚ ਅੱਜ ਦੀ ਤਾਂ ਕੋਈ ਵੀ ਟਿੱਪਣੀ ਕਰਨੀ, ਹਰ ਬੰਦਾ ਜਿਹੜਾ ਹੈ ਕਹਿੰਦਾ ਇੰਡੀਆ ਗਠਬੰਧਨ ਵਾਲੇ ਕਹਿੰਦੇ ਆ ਸਾਡੀ ਬਣੂਗੀ, ਐਨਡੀਏ ਵਾਲੇ ਕਹਿੰਦੇ ਸਾਡੀ ਬਣੂਗੀ, ਪਰ ਮੈਂ ਸਮਝਦਾ ਦੇਸ਼ ਵਾਸਤੇ ਇਹ ਚੀਜ਼ ਭਲੇ ਦੀ ਆ ਵੀ ਬਹੁਤ ਵੱਡੀ ਮੈਜੋਰਟੀ ਕਿਸੇ ਨੂੰ ਨਹੀਂ ਮਿਲਣੀ ਚਾਹੀਦੀ। ਸਰਕਾਰ ਜੇ ਘੱਟ ਮੈਜੋਰਟੀ ਵਾਲੀ ਹੋਊਗੀ ਤਾਂ ਉਹ ਸੋਚ ਵਿਚਾਰ ਕੇ ਕੰਮ ਕਰਨਗੇ, ਤਾਨਾਸ਼ਾਹੀ ਨਹੀਂ ਹੋਊਗੀ, ਤੇ ਇਹਦਾ ਜਿਹੜਾ ਹੈ ਦੇਸ਼ ਵਾਸਤੇ ਵੀ ਤੇ ਲੋਕਤੰਤਰ ਵਾਸਤੇ ਵੀ ਇਹ ਚੀਜ਼ ਚੰਗੀ ਹੋਊ।